ਸਵਰਨ ਸਿੰਘ ਮੋਗਾ ਜੀ ਦੀ ਖੂਬਸੂਰਤ ਰਚਨਾ ਆਪ ਜੀ ਦੇ ਰੂਬਰੂ ਲੈ ਕੇ ਹਾਜ਼ਰ ਹਾਂ। ਕਿਹੜੀ ਏ ਮਜਬੂਰੀ ਸੱਜਣਾ, ਕਿਹੜੀ ਏ ਮਜਬੂਰੀ ਸੱਜਣਾ, ਤੂੰ ਯਾਦ ਕਦੇ ਵੀ ਕਰਦਾ ਨਹੀਂ। ਥੱਕ ਜਾਂਦਾ ਹਾਂ ਮੈਂ ਬੁਲਾ ਕੇ, ਥੱਕ ਜਾਂਦਾ ਹਾਂ ਮੈਂ ਬੁਲਾ ਕੇ, ਤੂੰ ਕਦੇ ਹੁੰਗਾਰਾ ਭਰਦਾ ਹੀ ਨਹੀਂ। ਤੇਰਾ ਭਾਵੇਂ ਲੱਖ ਏ ਸਰਦਾ, ਤੇਰਾ ਭਾਵੇਂ ਲੱਖ ਏ ਸਰਦਾ, ਪਰ ਸਾਡਾ ਭੋਰਾ ਸਰਦਾ ਨਹੀਂ। ਲੋਕਾਂ ਦੇ ਨਾਲ ਤੇਰੇ ਲੱਖ ਮੁਲਾਜ਼ੇ, ਲੋਕਾਂ ਦੇ ਨਾਲ ਤੇਰੇ ਲੱਖ ਮੁਲਾਜ਼ੇ, ਸਾਡੇ ਨਾਲ ਕਦੇ ਗੱਲ ਕਰਦਾ ਨਹੀਂ। ਕੀ ਖੱਟੇਂਗਾ ਸ਼ੋਹਰਤਾਂ ਖੱਟ ਕੇ, ਕੀ ਖੱਟੇਂਗਾ ਸ਼ੋਹਰਤਾਂ ਖੱਟ ਕੇ, ਇਹ ਰੋਗ ਬੁਰਾ ਢਿੱਡ ਭਰਦਾ ਨਹੀਂ। ਕੀ ਤੇਰੇ ਕੋਲ ਟਾਈਮ ਨਹੀਂ ਮਾਸਾ, ਕੀ ਤੇਰੇ ਕੋਲ ਟਾਈਮ ਨਹੀਂ ਮਾਸਾ, ਜਾਂ ਤੇਰਾ ਚਿੱਤ ਭੋਰਾ ਕਰਦਾ ਨਹੀਂ। ਕੋਸ਼ਿਸ਼ ਕੀਤੀ ਮੈਂ ਮਨ ਮਾਰਨ ਦੀ, ਕੋਸ਼ਿਸ਼ ਕੀਤੀ ਮੈਂ ਮਨ ਮਾਰਨ ਦੀ, ਪਰ ਇਹ ਚਿੱਤ ਚੰਦਰਾ ਮਰਦਾ ਹੀ ਨਹੀਂ। ਗਿੱਲਾ ਇਹ ਹੈ ਬੁਰਾ ਜ਼ਮਾਨਾ, ਗਿੱਲਾ ਇਹ ਹੈ ਬੁਰਾ ਜ਼ਮਾਨਾ, ਜਿਹਦਾ ਕਰਦੇ ਹਾਂ ਉਹ ਕਰਦਾ ਹੀ ਨਹੀਂ, ਜਿਹਦਾ ਕਰਦੇ ਹਾਂ ਉਹ ਕਰਦਾ ਹੀ ਨਹੀਂ।